ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਦੂਜੇ ਦਿਨ ਵੀ ਆਫਤ ਪ੍ਰਭਾਵਿਤ ਧਾਰਲੀ ਤੇ ਹੋਰ ਥਾਵਾਂ ਦੇ ਇਲਾਕਿਆਂ 'ਚ ਜ਼ਮੀਨੀ ਪੱਧਰ ਤੇ ਡਟੇ ਰਹੇ। ਉਹਨਾਂ ਆਫਤ ਪ੍ਰਭਾਵਿਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ। ਸਰਕਾਰ ਵੱਲੋਂ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਬਚਾਅ ਕਾਰਜ ਉਸ ਸਮੇਂ ਤੱਕ ਜਾਰੀ ਰਹਿਣਗੇ ਜਦੋਂ ਤੱਕ ਪ੍ਰਭਾਵਿਤ ਖੇਤਰਾਂ 'ਚ ਫਸੇ ਹਰ ਵਿਅਕਤੀ ਨੂੰ ਬਾਹਰ ਨਹੀਂ ਕੱਢ ਲਿਆ ਜਾਂਦਾ। ਉਸ ਦੌਰਾਨ ਉਹਨਾਂ ਨੇ ਬਚਾਅ ਤੇ ਰਾਹਤ ਕਾਰਜਾਂ ਦੀ ਨਿਗਰਾਨੀ ਕੀਤੀ ਤੇ ਅਧਿਕਾਰੀਆਂ ਤੋਂ ਜਾਣਕਾਰੀ ਲੈਂਦੇ ਰਹੇ। ਇਸ ਤੋਂ ਇਲਾਵਾ ਫੌਜ ਤੇ ਰਾਜ ਦੀ ਇੱਕ ਸਾਂਝੀ ਟੀਮ ਭਾਗੀਰਥੀ ਵਿੱਚ ਬਣ ਰਹੀ ਝੀਲ ਤੋਂ ਪਾਣੀ ਦੇ ਨਿਕਾਸ ਦੀ ਨਿਗਰਾਨੀ ਕਰੇਗੀ। ਵੀਰਵਾਰ ਨੂੰ ਰਾਸ਼ਟਰੀ ਆਫਤ ਪ੍ਰਬੰਧਨ ਅਥਾਰਟੀ ਨੇ ਅਧਿਕਾਰੀਆਂ ਨਾਲ ਆਫਤ ਵਿੱਚ ਬਚਾਅ ਤੇ ਰਾਹਤ ਕਾਰਜਾਂ ਦੀ ਸਮੀਖਿਆ ਕੀਤੀ। ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਦੂਜੇ ਦਿਨ ਵੀ ਆਫਤ ਪ੍ਰਭਾਵਿਤ ਧਾਰਲੀ ਤੇ ਹੋਰ ਥਾਵਾਂ ਦੇ ਇਲਾਕਿਆਂ 'ਚ ਜ਼ਮੀਨੀ ਪੱਧਰ ਤੇ ਡਟੇ ਰਹੇ। ਉਹਨਾਂ ਆਫਤ ਪ੍ਰਭਾਵਿਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ। ਸਰਕਾਰ ਵੱਲੋਂ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਬਚਾਅ ਕਾਰਜ ਉਸ ਸਮੇਂ ਤੱਕ ਜਾਰੀ ਰਹਿਣਗੇ ਜਦੋਂ ਤੱਕ ਪ੍ਰਭਾਵਿਤ ਖੇਤਰਾਂ 'ਚ ਫਸੇ ਹਰ ਵਿਅਕਤੀ ਨੂੰ ਬਾਹਰ ਨਹੀਂ ਕੱਢ ਲਿਆ ਜਾਂਦਾ। ਉਸ ਦੌਰਾਨ ਉਹਨਾਂ ਨੇ ਬਚਾਅ ਤੇ ਰਾਹਤ ਕਾਰਜਾਂ ਦੀ ਨਿਗਰਾਨੀ ਕੀਤੀ ਤੇ ਅਧਿਕਾਰੀਆਂ ਤੋਂ ਜਾਣਕਾਰੀ ਲੈਂਦੇ ਰਹੇ। ਇਸ ਤੋਂ ਇਲਾਵਾ ਫੌਜ ਤੇ ਰਾਜ ਦੀ ਇੱਕ ਸਾਂਝੀ ਟੀਮ ਭਾਗੀਰਥੀ ਵਿੱਚ ਬਣ ਰਹੀ ਝੀਲ ਤੋਂ ਪਾਣੀ ਦੇ ਨਿਕਾਸ ਦੀ ਨਿਗਰਾਨੀ ਕਰੇਗੀ। ਵੀਰਵਾਰ ਨੂੰ ਰਾਸ਼ਟਰੀ ਆਫਤ ਪ੍ਰਬੰਧਨ ਅਥਾਰਟੀ ਨੇ ਅਧਿਕਾਰੀਆਂ ਨਾਲ ਆਫਤ ਵਿੱਚ ਬਚਾਅ ਤੇ ਰਾਹਤ ਕਾਰਜਾਂ ਦੀ ਸਮੀਖਿਆ ਕੀਤੀ। ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਦੂਜੇ ਦਿਨ ਵੀ ਆਫਤ ਪ੍ਰਭਾਵਿਤ ਧਾਰਲੀ ਤੇ ਹੋਰ ਥਾਵਾਂ ਦੇ ਇਲਾਕਿਆਂ 'ਚ ਜ਼ਮੀਨੀ ਪੱਧਰ ਤੇ ਡਟੇ ਰਹੇ। ਉਹਨਾਂ ਆਫਤ ਪ੍ਰਭਾਵਿਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ। ਸਰਕਾਰ ਵੱਲੋਂ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਬਚਾਅ ਕਾਰਜ ਉਸ ਸਮੇਂ ਤੱਕ ਜਾਰੀ ਰਹਿਣਗੇ ਜਦੋਂ ਤੱਕ ਪ੍ਰਭਾਵਿਤ ਖੇਤਰਾਂ 'ਚ ਫਸੇ ਹਰ ਵਿਅਕਤੀ ਨੂੰ ਬਾਹਰ ਨਹੀਂ ਕੱਢ ਲਿਆ ਜਾਂਦਾ। ਉਸ ਦੌਰਾਨ ਉਹਨਾਂ ਨੇ ਬਚਾਅ ਤੇ ਰਾਹਤ ਕਾਰਜਾਂ ਦੀ ਨਿਗਰਾਨੀ ਕੀਤੀ ਤੇ ਅਧਿਕਾਰੀਆਂ ਤੋਂ ਜਾਣਕਾਰੀ ਲੈਂਦੇ ਰਹੇ। ਇਸ ਤੋਂ ਇਲਾਵਾ ਫੌਜ ਤੇ ਰਾਜ ਦੀ ਇੱਕ ਸਾਂਝੀ ਟੀਮ ਭਾਗੀਰਥੀ ਵਿੱਚ ਬਣ ਰਹੀ ਝੀਲ ਤੋਂ ਪਾਣੀ ਦੇ ਨਿਕਾਸ ਦੀ ਨਿਗਰਾਨੀ ਕਰੇਗੀ। ਵੀਰਵਾਰ ਨੂੰ ਰਾਸ਼ਟਰੀ ਆਫਤ ਪ੍ਰਬੰਧਨ ਅਥਾਰਟੀ ਨੇ ਅਧਿਕਾਰੀਆਂ ਨਾਲ ਆਫਤ ਵਿੱਚ ਬਚਾਅ ਤੇ ਰਾਹਤ ਕਾਰਜਾਂ ਦੀ ਸਮੀਖਿਆ ਕੀਤੀ। ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਦੂਜੇ ਦਿਨ ਵੀ ਆਫਤ ਪ੍ਰਭਾਵਿਤ ਧਾਰਲੀ ਤੇ ਹੋਰ ਥਾਵਾਂ ਦੇ ਇਲਾਕਿਆਂ 'ਚ ਜ਼ਮੀਨੀ ਪੱਧਰ ਤੇ ਡਟੇ ਰਹੇ। ਉਹਨਾਂ ਆਫਤ ਪ੍ਰਭਾਵਿਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ। ਸਰਕਾਰ ਵੱਲੋਂ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਬਚਾਅ ਕਾਰਜ ਉਸ ਸਮੇਂ ਤੱਕ ਜਾਰੀ ਰਹਿਣਗੇ ਜਦੋਂ ਤੱਕ ਪ੍ਰਭਾਵਿਤ ਖੇਤਰਾਂ 'ਚ ਫਸੇ ਹਰ ਵਿਅਕਤੀ ਨੂੰ ਬਾਹਰ ਨਹੀਂ ਕੱਢ ਲਿਆ ਜਾਂਦਾ। ਉਸ ਦੌਰਾਨ ਉਹਨਾਂ ਨੇ ਬਚਾਅ ਤੇ ਰਾਹਤ ਕਾਰਜਾਂ ਦੀ ਨਿਗਰਾਨੀ ਕੀਤੀ ਤੇ ਅਧਿਕਾਰੀਆਂ ਤੋਂ ਜਾਣਕਾਰੀ ਲੈਂਦੇ ਰਹੇ। ਇਸ ਤੋਂ ਇਲਾਵਾ ਫੌਜ ਤੇ ਰਾਜ ਦੀ ਇੱਕ ਸਾਂਝੀ ਟੀਮ ਭਾਗੀਰਥੀ ਵਿੱਚ ਬਣ ਰਹੀ ਝੀਲ ਤੋਂ ਪਾਣੀ ਦੇ ਨਿਕਾਸ ਦੀ ਨਿਗਰਾਨੀ ਕਰੇਗੀ। ਵੀਰਵਾਰ ਨੂੰ ਰਾਸ਼ਟਰੀ ਆਫਤ ਪ੍ਰਬੰਧਨ ਅਥਾਰਟੀ ਨੇ ਅਧਿਕਾਰੀਆਂ ਨਾਲ ਆਫਤ ਵਿੱਚ ਬਚਾਅ ਤੇ ਰਾਹਤ ਕਾਰਜਾਂ ਦੀ ਸਮੀਖਿਆ ਕੀਤੀ। ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਦੂਜੇ ਦਿਨ ਵੀ ਆਫਤ ਪ੍ਰਭਾਵਿਤ ਧਾਰਲੀ ਤੇ ਹੋਰ ਥਾਵਾਂ ਦੇ ਇਲਾਕਿਆਂ 'ਚ ਜ਼ਮੀਨੀ ਪੱਧਰ ਤੇ ਡਟੇ ਰਹੇ। ਉਹਨਾਂ ਆਫਤ ਪ੍ਰਭਾਵਿਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ। ਸਰਕਾਰ ਵੱਲੋਂ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ ਗਿਆ। ਮੁੱਖ ਮੰਤਰੀ ਨੇ ਕਿਹਾ ਕਿ ਬਚਾਅ ਕਾਰਜ ਉਸ ਸਮੇਂ ਤੱਕ ਜਾਰੀ ਰਹਿਣਗੇ ਜਦੋਂ ਤੱਕ ਪ੍ਰਭਾਵਿਤ ਖੇਤਰਾਂ 'ਚ ਫਸੇ ਹਰ ਵਿਅਕਤੀ ਨੂੰ ਬਾਹਰ ਨਹੀਂ ਕੱਢ ਲਿਆ ਜਾਂਦਾ। ਉਸ ਦੌਰਾਨ ਉਹਨਾਂ ਨੇ ਬਚਾਅ ਤੇ ਰਾਹਤ ਕਾਰਜਾਂ ਦੀ ਨਿਗਰਾਨੀ ਕੀਤੀ ਤੇ ਅਧਿਕਾਰੀਆਂ ਤੋਂ ਜਾਣਕਾਰੀ ਲੈਂਦੇ ਰਹੇ। ਇਸ ਤੋਂ ਇਲਾਵਾ ਫੌਜ ਤੇ ਰਾਜ ਦੀ ਇੱਕ ਸਾਂਝੀ ਟੀਮ ਭਾਗੀਰਥੀ ਵਿੱਚ ਬਣ ਰਹੀ ਝੀਲ ਤੋਂ ਪਾਣੀ ਦੇ ਨਿਕਾਸ ਦੀ ਨਿਗਰਾਨੀ ਕਰੇਗੀ। ਵੀਰਵਾਰ ਨੂੰ ਰਾਸ਼ਟਰੀ ਆਫਤ ਪ੍ਰਬੰਧਨ ਅਥਾਰਟੀ ਨੇ ਅਧਿਕਾਰੀਆਂ ਨਾਲ ਆਫਤ ਵਿੱਚ ਬਚਾਅ ਤੇ ਰਾਹਤ ਕਾਰਜਾਂ ਦੀ ਸਮੀਖਿਆ ਕੀਤੀ।